ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿੰਨੀ ਵਾਰ ਆਪਾਂ ਪਾਠ ਕਰਦੇ ਹਾਂ, ਬਾਬਾ ਜੀ ਅੱਗੇ ਅਰਦਾਸ ਵੀ ਕਰਦੇ ਹਾਂ, ਪਰ ਫਿਰ ਵੀ ਸਾਡਾ ਕੋਈ ਕੰਮ ਪੂਰਾ ਨਹੀਂ ਹੁੰਦਾ ਹੈਗਾ ਤੇ ਅਸੀਂ ਬਹੁਤ ਪਰੇਸ਼ਾਨ ਹੋ ਜਾਂਦੇ ਹਾਂ। ਤੇ ਆਪ ਜੀ ਨੂੰ ਨਾ ਪਰੇਸ਼ਾਨ ਹੋਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇ ਆਪ ਜੀ ਇਹ ਜੁਗਤੀ ਅਪਣਾਓਗੇ ਤੇ ਆਪ ਜੀ ਦੇ ਸਾਰੇ ਹੀ ਰੁਕੇ ਹੋਏ ਕੰਮ ਪੂਰੇ ਹੋ ਜਾਣਗੇ। ਜਿਸ ਤਰ੍ਹਾਂ ਕਿ ਆਪ ਜੀ ਕੋਈ ਸਰਕਾਰੀ ਨੌਕਰੀ ਚਾਹੁੰਦੇ ਹੋ, ਉਹ ਨਹੀਂ ਲੱਗ ਰਹੀ ਹੈਗੀ, ਜਾਂ ਆਪ ਜੀ ਦੇ ਬੱਚੇ ਦਾ ਕੋਈ ਰਿਸ਼ਤਾ ਆ, ਨਹੀਂ ਹੋ ਰਿਹਾ ਹੈਗਾ, ਆਪ ਜੀ ਬਹੁਤ ਪਰੇਸ਼ਾਨ ਹੋ। ਕਈਆਂ ਨੂੰ ਬਾਹਰ ਵਿਦੇਸ਼ ਜਾਣਾ ਹੈਗਾ ਆ, ਪਰ ਉਹਨਾਂ ਦਾ ਕੋਈ ਕੰਮ ਨਹੀਂ ਬਣ ਰਿਹਾ ਹੈਗਾ, ਜਾਂ ਉਹਨਾਂ ਨੂੰ ਉੱਥੇ ਗ੍ਰੀਨ ਕਾਰਡ ਨਹੀਂ ਮਿਲ ਰਿਹਾ ਹੈਗਾ, ਤੇ ਉਹ ਬਹੁਤ ਹੀ ਪਰੇਸ਼ਾਨ ਹੋ ਜਾਂਦੇ ਆ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਜੀ ਤੇ ਕਿਰਪਾ ਕਰਨ, ਆਪ ਜੀ ਉਹਨਾਂ ਦੇ ਚਰਨਾਂ ਦਾ ਓਟ ਆਸਰਾ ਲਵੋ ਤੇ ਆਪ ਜੀ ਦੀਆਂ ਸਾਰੀਆਂ ਹੀ ਇਹ ਜਿਹੜੀਆਂ ਹੈਗੀਆਂ ਪਰੇਸ਼ਾਨੀਆਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਲਦੀ ਖਤਮ ਕਰ ਦੇਣਗੇ। ਤੇ ਆਪ ਜੀ ਨੇ ਇਹਦੇ ਵਾਸਤੇ ਆਪ ਜੀ ਨੇ ਸਵੇਰੇ ਇਸ਼ਨਾਨ ਕਰਕੇ ਧੋਤੇ ਹੋਏ ਵਸਤਰ ਪਾ ਕੇ ਤੇ ਇੱਕ ਸੁੱਚੀ ਚਾਦਰ ਦੇ ਉੱਤੇ ਆਸਣ ਲਗਾ ਕੇ ਬੈਠ ਜਾਣਾ ਆ। ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਬਾਣੀ ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਆਪ ਜੀ ਨੇ ਕਰਨਾ ਆ। ਜਬ ਆਪ ਜੀ ਜਪੁਜੀ ਸਾਹਿਬ ਜੀ ਦਾ ਪਾਠ ਕਰੋਗੇ ਤੇ ਆਪ ਜੀ ਦੇਖਣਾ, ਆਪ ਜੀ ਦੇ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਆਪ ਜੀ ਨੇ ਰੋਜ਼ ਹੀ ਇਹ ਪੰਜ ਪਾਠ ਕਰਨੇ ਆ। ਜਦ ਆਪ ਜੀ ਰੋਜ਼ ਪੰਜ ਪਾਠ ਕਰੋਗੇ, ਉਸ ਤੋਂ ਬਾਅਦ ਚੌਪਾਈ ਸਾਹਿਬ ਜੀ ਦਾ ਪਾਠ ਕਰਨਾ ਹੈ, ਹਮਰੀ ਕਰੋ ਹਾਥ ਦੇ ਰੱਛਾ। ਜਦ ਇਹ ਵੀ ਪਾਠ ਪੂਰਾ ਹੋ ਜਾਏਗਾ ਤੇ ਫਿਰ ਆਪ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਨੀ ਆ। ਜਦ ਆਪ ਜੀ ਨੇ ਅਰਦਾਸ ਕੀਤੀ ਤੇ ਧੰਨ ਗੁਰੂ ਨਾਨਕ ਦੇਵ ਜੀ ਨੇ ਆਪ ਜੀ ਦੀਆਂ ਸਾਰੀਆਂ ਹੀ ਮੁਰਾਦਾਂ ਪੂਰੀਆਂ ਕਰ ਦੇਣੀਆਂ ਆ। ਪਰ ਇਹ ਆ ਕਿ ਆਪ ਜੀ ਕਦੀ ਕਹੋ ਥੋੜ੍ਹੇ ਦਿਨ ਕਰਕੇ ਕਹਿ ਦੋ ਜੀ ਸਾਡਾ ਤੇ ਕੰਮ ਨਹੀਂ ਹੋਇਆ, ਹੁਣ ਅਸੀਂ ਨਹੀਂ ਪਾਠ ਕਰਨਾ ਹੈਗਾ। ਸਾਧ ਸੰਗਤ ਜੀ, ਆਪ ਜੀ ਇਹ ਕੰਮ ਕਦੀ ਨਾ ਕਰਨਾ। ਪਾਠ ਲਗਾਤਾਰ ਕਰਦੇ ਰਹੋ। 6 ਮਹੀਨੇ, ਸਾਲ, ਕਿੰਨਿਆਂ ਦਾ ਕੰਮ ਤਾਂ ਦੇਖੋ 2 ਮਹੀਨੇ 'ਚ ਹੀ ਹੋ ਜਾਂਦਾ ਆ, ਪਰ 6 ਮਹੀਨੇ ਸਾਲ ਵਿੱਚ ਤਾਂ ਬਾਬਾ ਜੀ ਜ਼ਰੂਰ ਸੁਣ ਲੈਂਦੇ ਹੈਗੇ ਆ। ਤੇ ਆਪ ਜੀ ਦੇ ਜਿੰਨੇ ਵੀ ਰੁਕੇ ਹੋਏ ਕੰਮ ਹੈਗੇ ਆ, ਤੇ ਬਾਬਾ ਜੀ ਨੇ ਆਪ ਜੀ ਦੇ ਸਾਰੇ ਹੀ ਕੰਮ ਪੂਰਨ ਕਰ ਦੇਣੇ ਹੈਗੇ ਆ। ਧੰਨ ਗੁਰੂ ਨਾਨਕ ਦੇਵ ਜੀ ਤੇ ਆਪ ਜੀ ਸਿਰਫ ਵਿਸ਼ਵਾਸ ਰੱਖੋ। ਜਦ ਆਪ ਜੀ ਵਿਸ਼ਵਾਸ ਰੱਖ ਕੇ ਪਾਠ ਕਰੋਗੇ ਤੇ ਆਪ ਜੀ ਦੇ ਸਾਰੇ ਕੰਮ ਜ਼ਰੂਰ ਹੋ ਜਾਣੇ ਹੈਗੇ ਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਪ ਜੀ ਤੇ ਜ਼ਰੂਰ ਕਿਰਪਾ ਕਰਨਗੇ। ਆਪ ਜੀ ਸਿਰਫ ਬਾਣੀ ਦਾ ਲੜ ਨਾ ਛੱਡਣਾ, ਬਾਣੀ ਜ਼ਰੂਰ ਪੜ੍ਹਨੀ ਹੈਗੀ ਆ। ਸਵੇਰੇ ਉੱਠ ਕੇ ਆਪ ਜੀ ਨੇ ਪੰਜ ਪਾਠ ਜਪੁਜੀ ਸਾਹਿਬ ਜੀ ਦੇ ਕਰਨੇ ਹੀ ਕਰਨੇ ਆ ਤੇ ਚੌਪਾਈ ਸਾਹਿਬ ਜੀ ਦਾ ਪਾਠ ਵੀ ਕਰਨਾ ਆ। ਤੇ ਜਦੋਂ ਆਪ ਜੀ ਅਰਦਾਸ ਕਰੋਗੇ ਤੇ ਜਿਹੜਾ ਵੀ ਆਪ ਜੀ ਦੇ ਆਪਣੇ ਮਨ ਵਿੱਚ ਕਾਮਨਾ ਹੈਗੀ ਆ ਜਾਂ ਜਿਹੜੀ ਵੀ ਇੱਛਾ ਲੈ ਕੇ ਆਪ ਜੀ ਪਾਠ ਕਰ ਰਹੇ ਹੋ, ਉਹ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆਪ ਜੀ ਨੇ ਉਹ ਅਰਦਾਸ ਜ਼ਰੂਰ ਕਰਨੀ ਆ।
ਜਦ ਆਪ ਜੀ ਨੇ ਉਹ ਅਰਦਾਸ ਕਰਨੀ ਹੈ ਇੱਕ ਮਨ ਇੱਕ ਚਿੱਤ ਹੋ ਕੇ, ਤੇ ਆਪ ਜੀ ਦੀ ਉਹ ਅਰਦਾਸ ਦਰਗਾਹ ਤੇ ਜ਼ਰੂਰ ਪ੍ਰਵਾਨ ਹੋਣੀ ਆ ਤੇ ਉਹਨਾਂ ਨੇ ਆਪ ਜੀ ਦੀ ਅਰਦਾਸ ਜ਼ਰੂਰ ਸੁਣ ਲੈਣੀ ਆ। ਤੇ ਆਪ ਜੀ ਦਾ ਜਿਹੜਾ ਵੀ ਕੰਮ ਹੈਗਾ ਆ, ਆਪ ਜੀ ਨੇ ਵਿਦੇਸ਼ ਜਾਣਾ ਆ, ਸਰਕਾਰੀ ਨੌਕਰੀ ਚਾਹੀਦੀ ਆ, ਆਪ ਜੀ ਨੂੰ ਜ਼ਰੂਰ ਮਿਲ ਜਾਣੀ ਹੈਗੀ ਆ। ਪਰ ਇੱਕ ਵਿਸ਼ਵਾਸ ਜ਼ਰੂਰ ਰੱਖਣਾ ਆ, ਇੱਕ ਅਰਦਾਸ ਕਰਦੇ ਹੋਏ ਆਪ ਜੀ ਨੇ ਇੱਕ ਮਨ ਇੱਕ ਚਿੱਤ ਹੋ ਜਾਣਾ ਆ। ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਆਪ ਸਾਰਿਆਂ ਦੀਆਂ ਇੱਛਾਏਂ ਪੂਰੀਆਂ ਕਰਨ ਤੇ ਆਪ ਜੀ ਦੇ ਰੁਕੇ ਹੋਏ ਕੰਮ ਜ਼ਰੂਰ ਬਣ ਜਾਣ।